ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਸਿੱਖ ਯੋਧਿਆਂ, ਸ਼ਹੀਦਾਂ ਆਦਿ ਮਹਾਂਪੁਰਖਾਂ ਅਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ, ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀਆਂ। ਪ੍ਰਬੰਧਕ ਕਮੇਟੀ ਭਾਰਤ ਦੇ ਵੱਡੇ ਫਿਲਮ ਨਿਰਮਾਤਾ ਘਰਾਣਿਆਂ ਨੂੰ ਚਿੱਠੀਆਂ ਲਿਖ ਕੇ ਇਸ ਆਦੇਸ਼ ਦੀ ਕਾਪੀ ਭੇਜੇ ਅਤੇ ਨਾਲ ਇਹ ਵੀ ਸਪਸ਼ਟ ਕਰੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਕੋਈ ਵੀ ਫਿਲਮ ਨਹੀਂ ਬਣਾ ਸਕਦੇ। ਜਿਹਦੇ ਵਿੱਚ ਸਪਸ਼ਟ ਬਿਲਕੁਲ ਕਰ ਦਿੱਤਾ ਗਿਆ ਵੀ ਇਹ ਫਿਲਮਾਂ ਜਿਹੜੀਆਂ ਗੁਰੂ ਸਾਹਿਬ, ਗੁਰੂ ਦੇ ਪਰਿਵਾਰ, ਇਹ ਤਾਂ ਸ਼ਹੀਦ ਯੋਧੇ, ਇਹਨਾਂ ਦੇ ਕੋਈ ਨਹੀਂ ਬਣਾ ਸਕਦਾ, ਨਾ ਵੈਸੇ ਨਾ AI। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਜਿਹੜੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਸਕੱਤਰੇਤ, ਜਿਸ ਵਿੱਚ ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਪੁਰਾਤਨ ਸਿੱਖ ਯੋਧਿਆਂ, ਸ਼ਹੀਦਾਂ ਅਤੇ ਸਿੱਖ ਇਤਿਹਾਸ ਦੇ ਵਿਭਿੰਨ ਪਹਿਲੂਆਂ ਉੱਪਰ ਬਣਦੀਆਂ ਫਿਲਮਾਂ, ਐਨੀਮੇਸ਼ਨ ਫਿਲਮਾਂ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸੀ AI video ਆਦਿ ਨਾਲ ਸੰਬੰਧਿਤ ਮਾਮਲੇ ਉੱਤੇ ਦੀਰਘ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ। ਇਹ ਮਹਿਸੂਸ ਕੀਤਾ ਗਿਆ ਕਿ ਮੌਜੂਦਾ ਸੂਚਨਾ ਟੈਕਨੋਲੋਜੀ ਅਤੇ AI ਦੇ ਯੁੱਗ ਵਿੱਚ ਬਹੁਤ ਹੀ ਸੰਜੀਦਾ ਅਤੇ ਅਹਿਮ ਮਸਲਾ ਹੈ, ਜਿਸ ਸੰਬੰਧੀ ਠੋਸ ਨੀਤੀ ਬਣਾਉਣ ਦੀ ਲੋੜ ਹੈ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਧਾਰਮਿਕ ਤੇ ਪੰਥਕ ਵਿਦਵਾਨਾਂ ਦੀ ਰਾਏ ਅਨੁਸਾਰ ਸੰਨ 1934, 1940, 2003, 2015 ਅਤੇ 2022 ਵਿੱਚ ਫਿਲਮਾਂ ਬਾਰੇ ਲਏ ਗਏ ਫੈਸਲਿਆਂ ਦੀ ਪ੍ਰੋੜਤਾ ਕੀਤੀ ਗਈ। ਇਸ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਮਈ 2025 ਨੂੰ ਸਿੱਖ ਵਿਦਵਾਨਾਂ, ਬੁੱਧੀਜੀਵੀਆਂ ਤੇ ਪੰਥਕ ਸ਼ਖਸੀਅਤਾਂ ਨਾਲ ਵੀ ਦੀਰਘ ਵਿਚਾਰ ਕੀਤੇ ਗਏ ਸਨ। ਮੌਜੂਦਾ ਟੈਕਨੋਲੋਜੀ ਦੇ ਸਮੇਂ ਸਿੱਖ ਪਛਾਣ, ਰਵਾਇਤਾਂ, ਸਿਧਾਂਤ ਅਤੇ ਫਲਸਫੇ ਨੂੰ ਵੱਡੀਆਂ ਚੁਣੌਤੀਆਂ ਹਨ, ਜਿਸ ਦੇ ਮੱਦੇਨਜ਼ਰ ਪੁਰਾਤਨ ਰਵਾਇਤਾਂ, ਸਾਖੀ ਪ੍ਰੰਪਰਾ, ਗੁਰਦੁਆਰਾ ਸਾਹਿਬਾਨ ਤੇ ਸਿੱਖ ਸੰਸਥਾਵਾਂ ਰਾਹੀਂ ਰਵਾਇਤੀ ਪ੍ਰਚਾਰ ਪ੍ਰਸਾਰ ਨੂੰ ਕਾਇਮ ਰੱਖਣਾ ਤੇ ਪ੍ਰਫੁੱਲਤ ਕਰਨਾ ਅਤਿ ਜ਼ਰੂਰੀ ਹੈ। ਪੰਜ ਸਿੰਘ ਸਾਹਿਬਾਨ ਵੱਲੋਂ ਅੱਜ ਦੀ ਇਕੱਤਰਤਾ ਵਿੱਚ ਫੈਸਲਾ ਕੀਤਾ ਗਿਆ ਹੈ, ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਸਿੱਖ ਯੋਧਿਆਂ, ਸ਼ਹੀਦਾਂ ਆਦਿ ਮਹਾਂਪੁਰਖਾਂ ਅਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ, ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਦੇ ਵੱਡੇ ਫਿਲਮ ਨਿਰਮਾਤਾ ਘਰਾਣਿਆਂ ਨੂੰ ਚਿੱਠੀਆਂ ਲਿਖ ਕੇ ਇਸ ਆਦੇਸ਼ ਦੀ ਕਾਪੀ ਭੇਜੇ ਅਤੇ ਨਾਲ ਇਹ ਵੀ ਸਪਸ਼ਟ ਕਰੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਵਾਨਗੀ ਤੋਂ ਬਿਨਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਕੋਈ ਵੀ ਫਿਲਮ ਨਹੀਂ ਬਣਾ ਸਕਦੇ। ਇਹ ਫਿਲਮਾਂ ਦਾ ਮਸਲਾ ਤੁਹਾਨੂੰ ਪਤਾ ਹੀ ਆ ਵੀ ਉੱਠਿਆ ਰਹਿੰਦਾ। ਇਹ ਸਪਸ਼ਟ ਕੀਤਾ ਗਿਆ ਵੀ ਅਕਾਲ ਤਖਤ ਸਾਹਿਬ ਵੱਲੋਂ, ਜਿੱਥੇ ਤੱਕ ਮੈਨੂੰ ਪਤਾ ਵੀ ਇਹ ਅਕਾਲ ਤਖਤ ਸਾਹਿਬ ਤੋਂ ਫਿਲਮਾਂ ਦੇ ਸੰਬੰਧੀ ਜਿਹੜਾ ਪੰਜ ਸਿੰਘ ਸਾਹਿਬਾਨ ਦਾ ਅੱਜ ਤੱਕ ਦਾ ਪਹਿਲਾ ਮਤਾ, ਜਿਹਦੇ ਵਿੱਚ ਸਪਸ਼ਟ ਬਿਲਕੁਲ ਕਰ ਦਿੱਤਾ ਗਿਆ ਵੀ ਇਹ ਫਿਲਮਾਂ ਜਿਹੜੀਆਂ ਗੁਰੂ ਸਾਹਿਬ, ਗੁਰੂ ਦੇ ਪਰਿਵਾਰ, ਇਹ ਤਾਂ ਸ਼ਹੀਦ ਯੋਧੇ, ਇਹਨਾਂ ਦੇ ਕੋਈ ਨਹੀਂ ਬਣਾ ਸਕਦਾ, ਨਾ ਵੈਸੇ ਨਾ AI।
ਸਿੱਖੀ 'ਚ ਸਾਖੀ ਪ੍ਰੰਪਰਾ ਵਾ, ਝਾਕੀ ਪ੍ਰੰਪਰਾ ਨਹੀਂ ਆ। ਜਿਹੜੀ ਗੱਲ ਸਿੱਖੀ ਦੇ ਮੂਲ ਸਿਧਾਂਤਾਂ ਦੇ ਉਲਟ ਆ, ਉਹਦੀ ਪ੍ਰਵਾਨਗੀ ਨਹੀਂ ਹੋ ਸਕਦੀ। ਔਰ ਜਿਹੜੇ ਸਾਡੇ ਬਜ਼ੁਰਗਾਂ ਨੇ ਮਤੇ ਪਾਏ, ਆਪਣਿਆਂ ਨੇ, ਸੰਸਥਾਵਾਂ ਨੇ ਪਾਏ, ਉਹ ਬੜੇ ਸੋਚ ਸਮਝ ਕੇ ਪਾਏ। ਹੁਣ ਹੁੰਦਾ ਕੀ ਆ, ਕਿਸੇ ਨੇ ਫਿਲਮ ਬਣਾਤੀ, ਉਹ ਕਹਿੰਦੇ ਅਸੀਂ ਤੇ ਇੰਨਾ ਪੈਸਾ ਲਾਤਾ, ਪਰ ਹੁਣ ਕਹਿੰਦੇ ਜੀ ਇਹਨੂੰ ਪ੍ਰਵਾਨਗੀ ਨਹੀਂ ਮਿਲ ਰਹੀ। ਤੇ ਇਹ ਅੱਜ ਇਹ ਕੀਤਾ ਗਿਆ ਵੀ ਇਹਦੇ ਵਿੱਚ ਦੇਖੋ ਗੱਲ ਸਪਸ਼ਟ ਕਰਤੀ ਆਪਾਂ। ਮੇਰਾ ਸੁਭਾਅ ਜਿਹੜਾ, ਮੈਂ ਜਿਹੜੇ ਵੀ ਮਸਲੇ ਤੇ ਨਾਵਾਂ ਸਪਸ਼ਟ ਹੁੰਨਾ, ਭਈ ਇਹ ਸਪਸ਼ਟ ਆ। ਔਰ ਮੈਂ ਸਪਸ਼ਟ ਕਹਿਣਾ, ਉਦਣ ਵੀ ਕਿਹਾ ਸੀ, ਸਿੱਖ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਜਿਹੜੇ ਗੁਰੂ ਸਾਹਿਬ ਦੇ ਸਮਕਾਲੀ ਸਿੱਖ ਯੋਧੇ ਸ਼ਹੀਦਾਂ ਜਾਂ ਵੱਡੇ ਜਿਹੜੇ ਆ ਆਦਿ ਮਹਾਂਪੁਰਖਾਂ ਤੇ ਸਿੱਖ ਸੰਸਕਾਰਾਂ ਦੀ ਨਕਲਾਂ ਕਰਕੇ ਫਿਲਮਾਂ ਐਨੀਮੇਸ਼ਨਾਂ ਨਹੀਂ ਬਣਾਈਆਂ ਜਾ ਸਕਦੀਆਂ। ਇਹ ਤੁਸੀਂ ਰਾਹ ਖੋਲ੍ਹਦੇ ਹੋ। ਹੁਣ ਫਿਲਮਾਂ ਦਾ ਦੌਰ ਸ਼ੁਰੂ ਹੋ ਗਿਆ, ਫਿਲਮਾਂ ਦੇ ਵਿੱਚ ਤੇ ਉਹ ਪ੍ਰੇਮ ਦਿਖਾਉਣ ਲੱਗ ਪੈਂਦੇ ਆ, ਕਿੰਨਿਆਂ ਦੇ ਉੱਤੇ ਉਹਨਾਂ ਨੇ ਦਿਖਾਇਆ। ਔਰ ਇਹਦੇ ਨਾਲ ਕੀ ਹੋਊਗਾ, ਜਿੱਦਾਂ ਰਾਸ ਧਾਰੀਏ ਕਰਦੇ ਆ ਨਾ, ਉਹ ਥਾਂ ਪਰ ਥਾਂ ਦੇ ਉੱਤੇ ਕੋਈ ਕੁਛ ਬਣਿਆ ਹੋਊਗਾ, ਕੋਈ ਕੁਛ ਬਣਿਆ ਹੋਊਗਾ। ਇਹ ਚੀਜ਼ਾਂ ਨਹੀਂ ਬਰਦਾਸ਼ਤ ਕੀਤੀਆਂ ਜਾ ਸਕਦੀਆਂ। ਹਾਂ, ਡਾਕੂਮੈਂਟਰੀਆਂ ਉਹ ਇਹਦੇ ਮੁਤਾਬਕ ਵੇਖ ਲਓ, ਠੀਕ ਆ ਕਿ ਗਲਤ ਆ, ਮੈਂ ਤੇ ਇਹਦੀ ਗੱਲ ਕਰਦਾ।